ਤੇ ਗੁਰਮੁਖਾ, ਉਹ ਮਾਂ ਨੇ ਵੀ ਨਹੀਂ ਕਹਿ ਸਕਣਾ ਕਿ ਮੈਂ ਪੁੱਤਰ ਨੂੰ ਹਾਸਲ ਕਰਨ ਲਈ ਬੜੀ ਮੁਸ਼ੱਕਤ ਕੀਤੀ ਹੈ। ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਸਹਿਤ ਸੰਗ ਲਾਗੀ। ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਗੁਰਮੁਖਾ, ਇਹ ਰਿਸ਼ਤੇ ਨਾਤੇ ਜਿਨ੍ਹਾਂ ਨੂੰ ਆਪਣੇ ਤਰਜੀਹ ਦੇਈ ਬੈਠੇ ਆਂ, ਤੇ ਉਹਨਾਂ ਪ੍ਰਤੀ ਬਾਪੂ ਨੂੰ ਕਹਿਣਾ ਪੈਂਦਾ, ਹਰ ਬਿਨ ਕੌਣ ਸਹਾਈ ਮਨ ਕਾ, ਉਹ ਤੋਂ ਬਿਨਾਂ ਨਹੀਂ ਕੋਈ ਸਹਾਈ ਤੇਰਾ। ਮਾਤ ਪਿਤਾ ਭਾਈ ਸੁਤ ਬੰਤਾ, ਹਿਤ ਲਾਗੇ ਸਭ ਫਨ ਕਾ। ਇਹ ਸਭ ਫਨਾ ਹੋਣ ਵਾਲੀ ਅਵਸਥਾ। ਆਗੇ ਕੋ ਕੁਛ ਤੁਲਾ ਬਾਦੀ, ਅਗਲੀ ਚਿੰਤਾ ਕਰ। ਆਗੇ ਕੋ ਕੁਛ ਤੁਲਾ ਬਾਦੀ, ਕਿਆ ਭਰਵਾਸਾ ਧਨ ਕਾ। ਜਿਹਦਾ ਗਰੂਰ ਕਰਦਾ ਬੰਦਾ, ਬਹੁਤਾ ਆ ਜਾਏ ਤੇ ਬੰਦੇ ਦੇ ਪੈਰ ਧਰਤੀ ਨਾਲ ਨਹੀਂ ਲੱਗਦੇ। ਕਿਆ ਵਸਾਸਾ ਇਸ ਭਾਂਡੇ ਕਾ, ਇਤਨਾ ਕੁ ਲੱਗਦਾ ਲਾਗੇ ਥਣ ਕਾ। ਭਾਈ ਗੁਰਮੁਖਾ, ਘਰ ਪੁੱਜਣਾ ਕਿ ਨਹੀਂ, ਕਿਸੇ ਗਰੰਟੀ ਨਹੀਂ ਹੈ। ਆ ਦੇਖਿਆ ਨਾ ਪ੍ਰਤੱਖ, ਜਹਾਜ਼ ਉੱਡਦਾ ਹੈ ਤੇ ਮਿੰਟਾਂ ਜਾ ਕੇ ਮਿਟ ਜਾਂਦਾ ਹੈ, ਉਹ ਰੂਹਾਂ ਧਰਤੀ ਤੋਂ ਗਾਇਬ ਹੋ ਗਈਆਂ। ਇਹ ਸੰਕੇਤ ਹੈ, ਇਹ ਸਾਨੂੰ ਸਮਝਾਣਾ ਹੈ। ਇਹ ਰੱਬ ਨਾਲ ਜੁੜੀਆਂ ਰੂਹਾਂ ਬੈਠੀਆਂ ਨੇ ਇੱਥੇ, ਪਰਮੇਸ਼ਰ ਨਾਲ ਜੁੜੀਆਂ ਹੋਈਆਂ ਰੂਹਾਂ ਬੈਠੀਆਂ ਨੇ। ਇਹਨਾਂ ਰੂਹਾਂ ਦੇ ਦਿੱਤੇ ਹੋਏ ਆਦੇਸ਼ ਨੂੰ ਅਸੀਂ ਕਮਾਣਾ ਹੈ। ਅਸੀਂ ਕਮਾਉਂਦੇ ਨਹੀਂ, ਮਾਫ ਕਰਨਾ, ਅਸੀਂ ਨਹੀਂ ਕਮਾਉਂਦੇ। ਕੇਵਲ ਨਮਸਕਾਰਾਂ ਤੱਕ ਵਿਸ਼ਾ ਨਾ ਰੱਖੋ, ਬਾਬੇ ਨੂੰ ਮੰਨਦੇ ਆ ਤਦੇ ਆਨੇ ਆ, ਪਰ ਹੁਣ ਸਮਾਂ ਮੰਗ ਕਰਦਾ ਹੈ, ਬਾਬੇ ਦੀ ਮੰਨੀਏ। ਬਾਣੀ ਦਾ ਸਾਡੇ ਅੰਦਰ ਪ੍ਰਕਾਸ਼ ਸੀ, ਅੱਜ ਬਾਣੀ ਕਿੰਨੀ ਕੁ ਪੜ੍ਹਦੇ ਹਾਂ ਅਸੀਂ? ਅੱਜ ਕਿਉਂ ਖੰਡਰਾਓ ਹੈ? ਸਾਡੇ ਅੰਦਰ ਬਾਣੀ ਨਹੀਂ ਹੈ, ਬਾਣਾ ਹੈ। ਗੁਰੂ ਗੋਬਿੰਦ ਨੇ ਸਭ ਕੁਝ ਲੁਟਾ ਕੇ ਕਹਿਤਾ ਸੀ ਕਿ ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੁਆ ਤੋ ਕਿਆ ਜੀਵਤ ਕਈ ਹਜ਼ਾਰ। ਅੰਦਰ ਬੈਠ ਕੇ ਸਵੈ ਪੜਚੋਲ ਵੀ ਕਰੋ, ਕਿਆ ਤੈਂ ਖੱਟਿਆ, ਕਿਆ ਗਵਾਇਆ, ਕਿ ਗੁਰੂ ਗੋਬਿੰਦ ਦੇ ਪੁੱਤਰ ਹਾਂ। ਸਭ ਕੁਝ ਲੁਟਾ ਕੇ ਬਾਪੂ ਨੇ ਸਾਡੇ ਤੇ ਮਾਨ ਕੀਤਾ, ਸਾਡੇ ਤੋਂ ਅਜੀਤ ਵੇਖਣਾ ਚਾਹਿਆ, ਜੁਝਾਰ ਵੇਖਣਾ ਚਾਹਿਆ, ਜ਼ੋਰਾਵਰ ਵੇਖਣਾ ਚਾਹਿਆ, ਫਤਿਹ ਸਿੰਘ ਵੇਖਣਾ, ਆਪਣੀ ਮਾਤਾ, ਆਪਣਾ ਪਿਤਾ ਵੇਖਣਾ ਚਾਹਿਆ। ਜੇ ਉਹਨਾਂ ਵਰਗੇ ਸਾਡੀਆਂ ਰੂਹਾਂ ਨਹੀਂ, ਤੇ ਮਤ ਕਿਤੇ ਆਸ ਕਰਿਓ। ਉਸ ਦਿਨ ਅੱਥਰੂ ਨਹੀਂ ਡਿੱਗੇ ਆਖਰੀ ਨਿਸ਼ਾਨ ਮਿਟਣ ਤੇ, ਤੇ ਅੱਜ ਅੱਥਰੂ ਡਿੱਗ ਕੇ ਤੇਜ਼ਾਬ ਬਣ ਕੇ ਸਾਨੂੰ ਤਹਿਸ ਨਹਿਸ ਕਰ ਰਹੇ ਨੇ। ਗੁਰਮੁਖ ਪਿਆਰਿਓ, ਇਹ ਖੰਡਰਾਓ ਹੈ, ਧਰਤੀ ਹਿੱਲੀ ਹੋਈ ਹੈ, ਕੌਮ ਅੱਜ ਕਿਸ ਮਰਾਹਲੇ ਤੇ ਪਹੁੰਚੀ ਹੈ। ਏਕਤਾ ਦੀ ਖੇਡ ਅੱਜ ਸਾਡੇ ਨਜ਼ਦੀਕ ਨਹੀਂ ਹੈ। ਉਹ ਸਮਾਂ ਸਾਡੇ ਬਜ਼ੁਰਗਾਂ ਦਾ, ਜਦ ਮਿਸਲਾਂ 'ਚ ਬਟੀ ਹੋਈ ਕੌਮ ਦਸਮ ਪਿਤਾ ਦੇ ਹੁਕਮ ਦੀ ਖੇਡ ਵਰਤੀ, ਉਹ ਵੀ ਇੱਕ ਲੰਬਾ ਇਤਿਹਾਸ ਹੈ। ਪੰਥ ਦੀਆਂ ਮਾਇਨਾਜ਼ ਸ਼ਖਸੀਅਤਾਂ।